ਇਹ ਵੀਡੀਓ ਤੁਹਾਡੀ ਸਮਝ ਨੂੰ ਉਸ ਜਗ੍ਹਾ ਲੈ ਜਾਊਗੀ ਜਿੱਥੇ ਆ ਕੇ ਤੁਸੀਂ ਕਹਿਣਾ ਕਿ ਬਸ ਯਾਰ, ਅਸੀਂ ਕਿਸੇ ਮਾਇਆ ਜਾਲ ਦੇ ਵਿੱਚ ਫਸੇ ਹੋਏ ਹਾਂ। ਦੋ ਤਰ੍ਹਾਂ ਦੇ ਲੋਕ ਆ, ਆਸਤਿਕ ਨਾਸਤਿਕ ਕਹਿ ਲਓ। ਇੱਕ ਲੋਕ ਕਰਾਮਾਤਾਂ ਦੇ ਵਿੱਚ ਯਕੀਨ ਕਰਦੇ ਆ ਕਿ ਕਰਾਮਾਤਾਂ ਹੁੰਦੀਆਂ, ਤੇ ਕੁਝ ਲੋਕ ਕਾਰਨਾਂ ਦੇ ਵਿੱਚ ਯਕੀਨ ਕਰਦੇ ਆ ਕਿ ਹਰ ਇੱਕ ਚੀਜ਼ ਦੇ ਪਿੱਛੇ ਕੋਈ ਕਾਰਨ ਹੁੰਦਾ ਤੇ ਉਹ ਚੀਜ਼ ਤਾਂ ਘਟਦੀ ਆ। ਉਦਾਹਰਨ ਦੇ ਤੌਰ 'ਤੇ ਤੁਸੀਂ ਲੈ ਲਵੋ ਕਿ ਮੰਨ ਲਓ ਜਿਹੜੇ ਲੋਕ ਕਰਾਮਾਤਾਂ ਦੇ ਵਿੱਚ ਯਕੀਨ ਕਰਦੇ ਆ, ਉਹਨਾਂ ਦੀ ਰਾਹ ਦੇ ਵਿੱਚ ਕਾਰ ਖਰਾਬ ਹੋ ਗਈ। ਉਹਨਾਂ ਨੇ ਕਹਿਣਾ, ਬਾਬਾ ਸਾਡੀ ਮਦਦ ਕਰ, ਅਸੀਂ ਬਹੁਤ ਫਸ ਗਏ ਹਾਂ। ਅਤੇ ਅਚਾਨਕ ਕੋਈ ਆ ਜਾਂਦਾ ਮਦਦ ਲਈ, ਕੋਈ ਹੋਰ ਕਾਰ ਆ ਜਾਂਦੀ, ਕੋਈ ਮੋਟਰਸਾਈਕਲ ਆ ਜਾਂਦਾ, ਤਾਂ ਉਹ ਉਹਦੇ ਵਿੱਚ ਉਹ ਕਰਾਮਾਤ ਸਮਝਦੇ ਆ ਕਿ ਬਾਬੇ ਨੇ ਦੇਖਿਆ, ਸਾਡੀ ਸੁਣ ਲਈ, ਸਾਡਾ ਕੰਮ ਹੋ ਗਿਆ, ਅਸੀਂ ਉੱਥੋਂ ਨਿਕਲ ਗਏ। ਸੇਮ ਸਿਚੁਏਸ਼ਨ ਦੇ ਵਿੱਚ ਦੂਜੇ ਲੋਕ ਹੋਣ ਜਿਹੜੇ ਕਾਰਨਾਂ ਦੇ ਵਿੱਚ ਯਕੀਨ ਕਰਦੇ ਆ, ਉਹਨਾਂ ਦੀ ਗੱਡੀ ਖਰਾਬ ਹੋਈ, ਉਹਨਾਂ ਨੇ ਕਹਿਣਾ ਕਿ ਰਾਹੀ ਚੱਲਦੇ ਹੁੰਦੇ ਆ, ਲੋਕਾਂ ਨੇ ਕਿਤੇ ਨਾ ਕਿਤੇ ਆਉਣਾ ਜਾਣਾ ਹੁੰਦਾ, ਕੋਈ ਨਾ ਕੋਈ ਸਾਨੂੰ ਮਿਲ ਜੂਗਾ। ਉਹਨਾਂ ਨੂੰ ਮਿਲ ਜਾਣਾ, ਉਹਨਾਂ ਨੇ ਇਹਦੇ ਵਿੱਚ ਕਰਾਮਾਤ ਨਹੀਂ ਸਮਝਣੀ। ਉਹਨਾਂ ਨੇ ਕਹਿਣਾ ਹਾਂ, ਰਾਹੀ ਆਉਂਦੇ ਜਾਂਦੇ ਆ ਤਾਂ ਇਹ ਵੀ ਆ ਗਿਆ, ਸਾਡਾ ਕੰਮ ਹੋ ਗਿਆ। ਮਤਲਬ ਨਾਸਤਿਕ ਆਸਤਿਕ ਦੀ ਇਸ ਤਰ੍ਹਾਂ ਦੀ ਸੋਚ ਆ। ਉਹ ਮੰਨਦੇ ਆ ਕਿ ਕੋਈ ਹੈ ਜਿਸ ਨੇ ਸਾਰਾ ਕੁਛ ਬਣਾਇਆ, ਦੂਜੇ ਮੰਨਦੇ ਆ ਕਿ ਸਭ ਕੁਛ ਅਚਨਚੇਤ ਆ, ਕੋਈ ਕਰਤਾ ਨਹੀਂ ਹੈਗਾ। ਜੇ ਆਪਾਂ ਦੂਜੇ ਪਾਸੇ ਆਈਏ, ਅਧਿਆਤਮ ਵਾਲੇ ਪਾਸੇ ਆਈਏ, ਉੱਥੇ ਕੀ ਕਹਿੰਦੇ ਆ ਕਿ ਸਭ ਕੁਛ ਇੱਕ ਆ, ਇਨਸਾਨ ਖੁਦ ਰੱਬ ਆ। ਜੇ ਉਹ ਸਾਰੇ ਵਿਕਾਰ ਮਨ ਦੇ ਵਿੱਚੋਂ ਕੱਢ ਦੇਵੇ, ਕਿਸੇ ਲਈ ਮਾੜਾ ਨਹੀਂ ਸੋਚਦਾ, ਆਪਦੇ ਮਨ ਨੂੰ ਬਿਲਕੁਲ ਸਾਫ਼ ਰੱਖੇ, ਠੀਕ ਹੈ, ਸਾਫ਼ ਰੱਖ ਲਿਆ, ਆਪਾਂ ਸਮਝ ਲਿਆ ਕਿ ਆਪਾਂ ਵੀ ਇਹੀ ਤੱਤ ਆ ਜਿਹੜੇ ਆਪਣੇ ਵਿੱਚ ਜਿਹੜੇ ਆਸੇ-ਪਾਸੇ ਮਟੀਰੀਅਲ ਆ, ਆਪਣੇ ਸਰੀਰ ਦੇ ਵੀ ਉਹਨਾਂ ਤੱਤਾਂ ਦੇ ਬਣਿਆ ਗਾ, ਉਹਨਾਂ ਦੇ ਵਿੱਚ ਹੀ ਮਰ ਕੇ ਮਿਟ ਜਾਣਾ ਗਾ। ਸਾਡੀ ਬੁੱਧੀ ਵੀ ਉਸੇ ਤੱਤਾਂ ਦੀ ਬਣੀ ਆ। ਚਲੋ ਸਾਰਾ ਕੁਛ ਮੰਨ ਲਿਆ, ਉਸ ਸਮਝ ਤੱਕ ਆਪਾਂ ਆਪਣੀ ਸਮਝ ਨੂੰ ਲੈ ਗਏ ਕਿ ਹਾਂ ਸਾਰਾ ਕੁਛ ਇੱਕ ਆ, ਮੈਂ ਵੀ ਉਹਨਾਂ ਵਿੱਚੋਂ ਇੱਕ ਆ। ਉਸ ਤੋਂ ਅੱਗੇ ਕੀ? ਕੁਛ ਵੀ ਨਹੀਂ ਨਾ। ਇਸ ਲੈਵਲ 'ਤੇ ਲੱਖਾਂ ਲੋਕ ਜੀ ਰਹੇ ਆ। ਅਧਿਆਤਮ 'ਤੇ ਆ ਕੇ ਕਹਿ ਦਿੰਦੇ ਆ ਕਿ ਹਾਂ ਤੁਸੀਂ ਸਭ ਕੁਛ ਨੂੰ ਸਮਝ ਲਿਆ, ਹਰ ਇੱਕ ਸਵਾਲ ਦਾ ਤੁਹਾਡੇ ਅੰਦਰ ਜਵਾਬ ਆ ਗਿਆ, ਤੁਸੀਂ ਚੰਗੇ ਹੋ ਗਏ, ਕਿਸੇ ਦਾ ਮਾੜਾ ਨਹੀਂ ਕਰਦੇ, ਇੱਦੋਂ ਅੱਗੇ ਕੀ? ਇਹ ਕੋਈ ਨਹੀਂ ਦੱਸਦਾ ਗਾ। ਮੈਂ ਤੁਹਾਨੂੰ ਇੱਕ ਹੋਰ ਪੁਆਇੰਟ ਆਫ View ਦਿੰਦਾ ਗਾ।
ਕਹਿ ਦਿੰਦੇ ਆ ਕਿ ਵਿਗਿਆਨ ਉਜਾੜਾ ਕਰਦਾ ਨੇਚਰ ਦਾ, ਇਹ ਖਿਲਾਫ ਆ, ਬਰਬਾਦੀਆਂ ਕਰਦਾ। ਜੇ ਆਪਾਂ ਇੱਕ ਤਰੀਕਾ ਦੇਖੀਏ ਕਿ ਯੂਨੀਵਰਸ ਦੇ ਵਿੱਚ ਜੋ ਵੀ ਕੁਛ ਹੁੰਦਾ ਗਾ, ਇਨਸਾਨ ਦੀ ਸੋਚ ਕਿਵੇਂ ਆਹ ਖੋਜਣਾ, ਆਹ ਕਰਨਾ, ਆਹ ਬਣਾਉਣਾ, ਇੱਥੋਂ ਤੱਕ ਪਹੁੰਚ ਗਿਆ ਇਨਸਾਨ। ਜਿਵੇਂ ਕਿ ਨੇਚਰ ਦੇ ਬਾਕੀ ਜੀਵਾਂ ਦੇ ਵਿੱਚੋਂ, ਜਾਨਵਰਾਂ ਦੇ ਵਿੱਚੋਂ ਸਭ ਤੋਂ ਅੱਗੇ ਆ ਗਿਆ। ਇਹ ਆਪਦੇ ਆਪ ਆ ਗਿਆ? ਇਸ ਦੇ ਦਿਮਾਗ ਨੂੰ ਵਿਕਸਿਤ ਕਿਹਨੇ ਕੀਤਾ? ਯੂਨੀਵਰਸ ਨੇ ਕੀਤਾ। ਆਪਣਾ ਸੌਰ ਮੰਡਲ ਕਿਹਨੇ ਬਣਾਇਆ? ਅਚਨਚੇਤ ਬਣ ਗਿਆ? ਜਾਂ ਇਹ ਸਾਰੇ ਸੌਰ ਮੰਡਲ ਤੋਂ, ਸਾਰੇ ਯੂਨੀਵਰਸ ਤੋਂ ਬਾਹਰ ਕੀ ਆ? ਇਹ ਕਿੱਥੇ ਟਿਕਿਆ ਹੋਇਆ? ਉਹਦੇ ਆਸੇ-ਪਾਸੇ ਵੀ ਕੋਈ ਸਪੇਸ ਹੋਊਗੀ ਨਾ ਉਹਦੇ ਹੋਣ ਲਈ। ਸਾਡਾ ਹੋਣਾ, ਧਰਤੀ ਦਾ ਹੋਣਾ, ਇਹ ਯੂਨੀਵਰਸ ਦਾ ਹੋਣਾ ਕਿਸ ਲਈ ਆ? ਕਿਸ ਨੂੰ ਇਹਦਾ ਫਾਇਦਾ ਨੁਕਸਾਨ ਆ? ਐਟ the and ਬੰਦੇ ਦਾ ਦਿਮਾਗ ਫਸ ਜਾਂਦਾ ਗਾ ਕਿ ਮੈਂ ਪਤਾ ਕਿਉਂ ਨਹੀਂ ਕਰ ਪਾ ਰਿਹਾ ਕਿ ਮੈਨੂੰ ਸਿਰਫ ਤੇ ਸਿਰਫ ਇੱਕ ਮੌਕਾ ਮਿਲਣਾ ਗਾ ਇੱਥੇ ਅੱਖਾਂ ਖੋਲ੍ਹਣ ਦਾ, ਸਮਝਣ ਦਾ, ਇਹ ਧਰਤੀ ਆ, ਮੈਂ ਹੈਗਾ ਏ, ਮੈਂ ਜਾਗਰੂਕ ਹਾਂ, ਮੈਂ ਕੁਛ ਖਾਂਦਾ, ਮੈਨੂੰ ਟੇਸਟ ਆਉਂਦਾ, ਮੈਂ ਇੱਕ ਭਾਸ਼ਾ ਸਿੱਖ ਲਈ ਆ, ਮੈਂ ਲੋਕਾਂ ਨਾਲ ਗੱਲਾਂ ਕਰਦਾ। ਦੂਜਾ ਮੌਕਾ ਕਿਸੇ ਨੂੰ ਨਹੀਂ ਆਉਂਦਾ ਗਾ। ਜੇ ਆਪਾਂ ਪੁੱਛੀਏ ਜੀਵਨ ਦਾ ਮਕਸਦ ਕੀ ਆ, ਜੇ ਆਪਾਂ ਆਸੇ-ਪਾਸੇ ਦੇਖੀਏ ਤਾਂ ਸਿਰਫ ਆਪਣਾ ਜੀਨ ਅੱਗੇ ਵਧਾਉਣਾ ਤੇ ਮਰ ਜਾਣਾ। ਪਰ ਕੋਈ ਇਹ ਨਹੀਂ ਪਤਾ ਕਰ ਪਾਉਂਦਾ ਕਿ ਜੀਵਨ ਪੈਦਾ ਹੀ ਕਿਉਂ ਹੁੰਦਾ। ਇੱਥੇ ਆ ਕੇ ਜਦੋਂ ਦਿਮਾਗ ਦੀ ਬੁੱਧੀ ਖਤਮ ਹੋ ਜਾਂਦੀ ਹੈ, ਸਾਰੇ ਫਿਊਜ਼ ਉੱਡ ਜਾਂਦੇ ਆ, ਤਾਂ ਉਹ ਆਪਦੇ ਆਪ ਨੂੰ ਫਸਿਆ ਹੋਇਆ ਪਾਉਂਦਾ ਕਿ ਮੈਂ ਕਿਸੇ ਮਾਇਆ ਜਾਲ ਦਾ ਹਿੱਸਾ ਹਾਂ, ਮੇਰੀਆਂ ਲਿਮਟਾਂ ਏ, ਮੇਰੇ ਦਿਮਾਗ ਨੇ ਕਿੱਥੋਂ ਤੱਕ ਸੋਚਣਾ ਗਾ, ਮੈਂ ਉਹ ਪਾਰ ਕਿਉਂ ਨਹੀਂ ਸੋਚ ਪਾਉਂਦਾ ਇਹ ਸਾਰੀਆਂ ਚੀਜ਼ਾਂ ਦੇ। ਇਹ ਚੀਜ਼ਾਂ ਬੰਦੇ ਨੂੰ ਡਿਮ ਕਰ ਦਿੰਦੀਆਂ, ਫਿਊਜ਼ ਕਰ ਦਿੰਦੀਆਂ ਕਿ ਬਸ ਯਾਰ ਤੂੰ ਜਿਉਂਦਾ ਰਹਿ, ਬਸ ਠੀਕ ਆ, ਜਿਹੜੀ ਜ਼ਿੰਦਗੀ ਆ ਇਹਦਾ ਇੰਜੋਏ ਕਰ। ਬਾਕੀ ਤੁਸੀਂ ਇਹ ਗੱਲਾਂ ਦੇ ਸਵਾਲ ਤੁਹਾਨੂੰ ਪਤਾ ਤਾਂ ਜਵਾਬ ਜ਼ਰੂਰ ਦਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru.